ਕੋਡੀ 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 ਜੀ ਸਾਰਿਆਂ ਨੂੰ ਬੇਨਤੀ ਕਰਨੀ ਸੀ ਕਿ ਸਾਰਿਆਂ ਨੂੰ ਇੱਕ ਮੈਸੇਜ ਸੀ ਸੁਨੇਹਾ ਸੀ ਠੀਕ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੱਤ ਹੋਊਗੀ ਹੋਰ ਪਾਸੇ ਵੀ ਜਿੱਤ ਹੋਣੀ ਆ ਕਿਸੇ ਵੀ ਪਾਰਟੀ ਦਾ ਜਿਹੜਾ ਨਮਾਇੰਦਾ ਜਿੱਤਦਾ ਜਿਹੜੇ ਸਿੱਖਾਂ ਦੇ ਘਰੇ ਮੁੰਡੇ ਜੰਮੇ ਆ ਨਾ ਉਹਨਾਂ ਨੂੰ ਬੇਨਤੀ ਕਰਦੇ ਆ ਠੀਕ ਆ ਕੋਈ ਕਿਸੇ ਦਾ ਜਿੱਤੇ ਚਾਹੇ ਹਾਰੇ ਉਹ ਵੱਖਰੀ ਗੱਲ ਆ ਪਰ ਬਾਈ ਜੀ ਜਸ਼ਨ ਨਾ ਮਨਾਇਓ ਇਹ ਨਾ ਹੋਵੇ ਕਿ ਤੇ ਵੀ ਆਪਾਂ ਢੋਲ ਵਜਾਉਂਦੇ ਫਿਰਿਏ ਰੰਗ ਖੇਡਦੇ ਫਿਰਿਏ 1 ਤੋਂ ਲੈ ਕੇ 6 ਜੂਨ ਤੱਕ ਸਾਡੇ ਨਾਲ ਬਹੁਤ ਮਾੜੀ ਹੋਈ ਵੀ ਆ ਤੇ ਇਹ ਸਰਕਾਰਾਂ ਦੀ ਠੀਕ ਹੈ ਏਜੰਸੀਆਂ ਦੀ ਇਹ ਇਹ ਆਪਾਂ ਕਹਿ ਰਹੀਏ ਨਾ ਵੀ ਇਹ ਇੱਕ ਚਾਲ ਹੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੋਟਾਂ ਪਾਉਣੀਆਂ ਠੀਕ ਆ 4 ਨੂੰ ਜੂਨ ਨੂੰ ਜਿਹੜਾ ਰਿਜ਼ਲਟ ਆਊਗਾ 6 ਜੂਨ ਨੂੰ ਆਪਾਂ ਦਿਹਾੜਾ ਮਨਾਉਨੇ ਆ ਦੇਖੋ ਕਿਤੇ ਇਹ ਗਲਤੀ ਨਾ ਕਰੋ ਠੀਕ ਆ ਤੁਰੇ ਜਿੱਥੇ ਤੁਸੀਂ ਮਰਜੀ ਫਿਰਦੇ ਹੋ ਜੰਮੇ ਤਾਂ ਅਸੀਂ ਉਸ ਕਲਗੀ ਧਰ ਦੇ ਜਾਣ ਕੇ ਕਿਰਪਾ ਦੇ ਨਾਲ ਆ ਉਹਨਾਂ ਦੇ ਪਰ ਸਿੱਖ ਪਰਿਵਾਰਾਂ ਦੇ ਵਿੱਚ ਜੰਮਿਆ ਸੋ ਬੇਨਤੀ ਕਰਦੇ ਆ ਬਾਈ ਜੀ ਕੋਈ ਵੀ ਇਸ ਤਰ੍ਹਾਂ ਇਹ ਨਾ ਹੋਵੇ ਵੀ ਕੱਲ ਨੂੰ ਅਸੀਂ ਉਹਨਾਂ ਦੀ ਜਿਹੜੀਆਂ ਸੋਚਾਂ ਨੇ ਜੋ ਉਹਨਾਂ ਦੇ ਆਪਾਂ ਜੋ ਉਹਨਾਂ ਨੇ ਸੋਚ ਰੱਖਿਆ ਵੀ ਅਸੀਂ ਸ਼ਹੀਦੀ ਦਿਨਾਂ ਦੇ ਵਿੱਚ ਭੰਗੜੇ ਪਾਉਣੇ ਆ ਕਿਤੇ ਇਸ ਤਰ੍ਹਾਂ ਦਾ ਕੰਮ ਨਾ ਕਰ ਦਿਓ ਮੇਰਾ ਵੀਰ ਬਣ ਕੇ ਬਹੁਤ ਬੇਇੱਜ਼ਤੀ ਵਾਲਾ ਕੰਮ ਹੋ ਜੂ ਹੱਥ ਬੰਨ ਕੇ ਬੇਨਤੀ ਆ ਤੁਹਾਡੇ ਅੱਗੇ ਠੀਕ ਹੈ ਜਿਹਨੇ ਬੋਰਡ ਜਿੱਥੇ ਪਾਈ ਬਾਈ ਵੱਖਰੀ ਗੱਲ ਹੈ ਯਾਰ ਹਰ ਇੱਕ ਨੂੰ ਬੰਦੇ ਨੂੰ ਆਪਣੀ ਬੋਲ ਦਾ ਅਧਿਕਾਰ ਆ ਪਰ ਦੇਖਿਓ ਕਿਤੇ ਪੰਜਾਬੀਓ ਆਪਾਂ ਬੇਇੱਜ਼ਤੀ ਨਾ ਇਹ ਖੱਟ ਲਿਓ ਕਿਤੇ ਵੀ ਆਪਾਂ ਰੰਗ ਖੇਡਦੇ ਫਿਰਿਏ ਢੋਲ ਵਜਾਉਂਦੇ ਫਿਰਿਏ ਬਹੁਤ ਵੱਡੀ ਬੇਇੱਜ਼ਤੀ ਹੋ ਜੂਗੀ ਜੇ ਆਪਾਂ ਸ਼ਹੀਦੀ ਦਿਨਾਂ ਦੇ ਵਿੱਚ ਆਪਾਂ ਇੱਥੇ ਰੰਗ ਖੇਡਣ ਲੱਗ ਗਏ ਆਪਾਂ ਇੱਥੇ ਜਸ਼ਨ ਮਨਾਉਣ ਲੱਗ ਗਏ ਇਹ ਸਾਡੇ ਲਈ ਬਾਈ ਜੀ ਸੋਗ ਦੇ ਦਿਨ ਨੇ ਇਹ ਸੋਗ ਦੇ ਦਿਨ ਹੀ ਰਹਿਣਗੇ ਠੀਕ ਹੈ ਅੱਜ ਸਾਨੂੰ ਸਾਡੀ ਮਜਬੂਰੀ ਬਣ ਗਈ ਕਿਉਂਕਿ ਸਾਡਾ ਫਰਜ਼ ਬਣਦਾ ਵੀ ਆਹ ਦਿਨਾਂ ਦੇ ਵਿੱਚ ਨਹੀਂ ਤੇ ਆਹ ਦਿਨਾਂ ਦੇ ਵਿੱਚ ਜਾਨੀ ਕਿ ਵੀ ਜਿਹੜੇ ਪਰਿਵਾਰ ਦੁੱਖ ਮੰਨਦੇ ਆ ਇਸ ਚੀਜ਼ ਨੂੰ ਉਹਨਾਂ ਦੇ ਬਾਈ ਬਿਲਕੁਲ ਐਨ ਚਿਹਰੇ ਉਰਦਾਸ ਹੁੰਦੇ ਆ ਉਦਾਸ ਹੁੰਦੇ ਆ ਸੋ ਸਾਡੀ ਹੱਥ ਮੰਨ ਕੇ ਇਹੋ ਬੇਨਤੀ ਆ ਤੁਹਾਡੇ ਮਾਧਿਅਮ ਜਰੀਏ ਠੀਕ ਆ ਕੋਈ ਜਿੱਥੇ ਕੋਈ ਹਰੇ ਪਰ ਵੀਰ ਬਣ ਕੇ ਪੰਜਾਬ 'ਚ ਜਸ਼ਨ ਨਹੀਂ ਹੋਣਾ ਚਾਹੀਦਾ ਸਮਰਪਿਤ ਹੋ ਜੋ ਅਕਾਲ ਤਖਤ ਸਾਹਿਬ ਨੂੰ ਠੀਕ ਆ ਹੱਥ ਬੰਨ ਕੇ ਤੁਹਾਡੇ ਅਗੇ ਬੇਨਤੀ ਆ ਠੀਕ ਆ ਤੁਸੀਂ ਜਿੱਥੇ ਮਰਜੀ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ 'ਤੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ